ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਅਸੀਂ ਸ਼ਾਹਕੋਟ ਥਾਣੇ ਦੇ ਵਿੱਚ ਆ। ਸ਼ਾਹਕੋਟ ਥਾਣੇ ਦੇ ਅੰਦਰ ਇੱਕ ਪਿੰਡ ਆਉਂਦਾ ਹੈ ਕੰਨੀਆ, ਜਿੱਥੇ ਕਿ ਇੱਕ ਅ, ਜਿਹੜੀ ਲੇਡੀਜ਼ ਆ, ਉਹਨਾਂ ਦੀ ਲੜਕੀ ਆ, ਉਹਨਾਂ ਵੱਲੋਂ ਕੋਈ ਪੈਸੇ ਅ, ਉਧਾਰ ਲੈ ਗਏ ਸੀਗੇ, ਜਿਨ੍ਹਾਂ ਦੇ ਮਾਮਲੇ ਨੂੰ ਲੈ ਕੇ ਅ, ਲੜਾਈ ਦਾ ਮਾਹੌਲ ਬਣ ਗਿਆ। ਔਰ ਸਾਡੇ ਨਾਲ ਇਸ ਵਕਤ ਐਕਸ਼ਨ ਫੋਰਸ ਅ, ਗੁਰੂ ਵਾਲਮੀਕ ਐਕਸ਼ਨ ਫੋਰਸ ਪੰਜਾਬ ਦੇ ਸੂਬਾ ਪ੍ਰਧਾਨ ਧਰਮਿੰਦਰ ਨੰਗਲ ਜੀ ਨੇ। ਪਹਿਲਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਦੱਸੋ ਜੀ ਕਿ ਕੀ ਮਸਲਾ ਕੀ ਹੈ ਜੀ?
ਦੇਖੋ ਜੀ, ਇਹ ਪਿੰਡ ਕੰਨੀਆ ਕਲਾਂ ਜੋ ਸ਼ਾਹਕੋਟ ਥਾਣੇ ਦੇ ਅਧੀਨ ਆਉਂਦਾ ਤੇ ਸਾਡੇ ਭੈਣ ਜੀ ਗੁਰਬਖਸ਼ ਕੌਰ ਆ, ਇੱਕ ਘਰੇਲੂ ਲੇਡੀ ਆ ਔਰ ਇਹਨਾਂ ਦੇ ਜਿਹੜਾ ਪੈਸਿਆਂ ਦਾ ਲੈਣ ਦੇਣ ਸੀ, ਜਿਸ ਤਰ੍ਹਾਂ ਗਹਿਣੇ ਰੱਖ ਦਿੱਤੇ ਜਾਂਦੇ ਆ ਵੀ ਸਾਡਾ ਤਾਂ ਗਹਿਣੇ ਆ। ਪਹਿਲਾਂ ਤਾਂ ਇੱਕ ਵਾਰੀ ਪੈਸੇ ਲੈ ਕੇ ਜਿਹੜੇ ਉਹ ਵਾਪਸ ਦਿੱਤੇ ਗਏ, ਦੂਸਰੀ ਵਾਰ ਵੀ ਜਿਹੜੇ ਪੈਸੇ ਲੈ ਕੇ ਵਾਪਸ ਦਿੱਤੇ ਗਏ, ਪਰ ਉਹਨਾਂ ਦੇ ਜਿਹੜਾ ਹਸਬੈਂਡ ਆ ਉਹ ਥੋੜਾ ਨਸ਼ਾ ਕਰਨ ਦੇ ਆਦੀ ਆ, ਸ਼ਰਾਬ ਵਗੈਰਾ ਪੀ ਲੈਂਦੇ ਆ। ਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਲੜਕੀ ਦਾ ਵਿਆਹ ਅਹ, ਤੇ ਪੈਸੇ ਚਾਹੀਦੇ ਸੀ, ਜਦੋਂ ਉਹਨਾਂ ਨੇ ਪਹਿਲਾ ਪੇਪਰ ਵਾਪਸ ਲਿਆ, ਉਹਨਾਂ ਨੇ ਕਿਹਾ ਵੀ ਸਾਨੂੰ ਦੂਸਰਾ ਪੇਪਰ ਜਿਹੜਾ ਅਸੀਂ ਕਲੀਅਰ ਕਰੀਏ ਵੀ ਅਸੀਂ ਦੂਸਰੀ ਜਗ੍ਹਾ ਰੱਖ ਕੇ ਤੇ ਅਸੀਂ ਹੋਰ ਪੈਸੇ ਚਾਹੀਦੇ ਆ। ਉਹਨੇ ਕਿਹਾ ਵੀ ਚਲੋ ਤੁਸੀਂ ਪਹਿਲਾਂ ਵੀ ਮੇਰੇ ਕੋਲ ਹੀ ਰੱਖਿਆ ਸੀ, ਇਸ ਟਾਈਮ ਵੀ ਜਿਹੜਾ ਆਪਾਂ ਹੀ ਰੱਖ ਲੈਂਦੇ ਆ। ਤੇ ਇਹਨਾਂ ਨੇ ਐਟ ਏ ਟਾਈਮ ਵਿਆਹ ਦੇ ਕਰਕੇ ਤੇ ਇਹਨਾਂ ਦੇ ਹਸਬੈਂਡ ਨੂੰ ਨਾਲ ਲੈ ਗਏ ਤੇ ਉੱਥੋਂ ਇੱਕ ਪੇਪਰ ਖਾਲੀ ਪੇ ਸਟਾਮ ਜਿਹੜਾ ਉਹਦੇ ਨਾਂ ਦਾ ਲਿਆ ਔਰ ਉਹਨਾਂ ਦੇ ਸਾਈਨ ਕਰਵਾ ਲਏ। ਉਸ ਤੋਂ ਬਾਅਦ ਇਹ ਵਿਆਹ ਦੇ ਵਿੱਚ ਬਿਜੀ ਸੀ ਤੇ ਇਹਨਾਂ ਨੇ ਕਿਹਾ ਵੀ ਉੱਤੇ ਲਿਖਤ ਤਾਂ ਕਰਵਾ ਲਈ ਹੋਣੀ ਸੀ ਵੀ ਅਸੀਂ ਸਾਈਨ ਤਾਂ ਕਰਦੇ ਹਾਂ, ਤੇ ਇਹਨਾਂ ਨੇ ਕਿਹਾ ਵੀ ਚਲੋ ਅੱਗੇ ਵੀ ਭਰੋਸਾ ਹੀ ਆ, ਆਪਾਂ ਇੱਕੋ ਪਿੰਡ ਦੇ ਆ ਤੇ ਤੁਸੀਂ ਸਾਈਨ ਕਰ ਦਿਓ। ਔਰ ਇਹਨਾਂ ਕੋਲ ਸਾਈਨ ਕਰਾ ਕੇ ਤੇ ਉਹਨੇ ਜਿਹੜੀ ਲਿਖਤ ਆ ਜਿਹੜੀ ਇੱਕ ਗਲਤ ਲਿਖਤ ਕਰ ਲਈ ਕਿ ਮੈਂ ਜਿਹੜਾ ਇਹ ਥਾਂ ਖਰੀਦਿਆ ਪੈਸੇ ਦੇਣ ਦੇ ਬਾਵਜੂਦ ਵੀ। ਤੇ ਹੁਣ ਜਿਹੜੀ ਦਸ ਕੁ ਦਿਨ ਕਰੀਬ ਅੱਠ ਦਸ ਦਿਨ ਪਹਿਲਾਂ ਦੀ ਗੱਲ ਆ ਕਿ ਜਦੋਂ ਉਦੋਂ ਪਤਾ ਲੱਗਾ ਵੀ ਇਹ ਇਹਦੀ ਮਨਸ਼ਾ ਸੀ ਵੀ ਉਸ ਜਗ੍ਹਾ ਤੇ ਜਿਹੜਾ ਮੈਂ ਕਬਜ਼ਾ ਕਰਾਂ, ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇਹ ਪਹਿਲਾਂ ਗਿਆ। ਉਸ ਟਾਈਮ ਵੀ ਜਿਹੜੀ ਕੁੱਟਮਾਰ ਕੀਤੀ ਗਈ ਔਰ ਉੱਚ ਅਧਿਕਾਰੀਆਂ ਨੂੰ ਜਿਹੜੀ ਇਸ ਦੀ ਕੰਪਲੇਂਟ ਕੀਤੀ ਹੋਈ ਹੈ। ਤੇ ਉਸ ਤੋਂ ਬਾਅਦ ਫਿਰ ਦੁਬਾਰਾ ਲਗਾਤਾਰ ਵੀ ਇਹ ਪਰਿਵਾਰ ਜਿਹੜਾ ਹੈ ਇਹ ਹਿਲਜੁਲ ਨਹੀਂ ਕਰ ਰਿਹਾ ਤੇ ਅਸੀਂ ਜਿਹੜੀ ਧੱਕੇਸ਼ਾਹੀ ਕਰ ਲਾਂਗੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਔਰ ਕੁਛ ਹੱਦ ਤੱਕ ਜਿਹੜਾ ਉੱਥੇ ਗੇਟ ਲਾਉਣ ਦੇ ਵਿੱਚ ਕਾਮਯਾਬ ਵੀ ਹੋਏ, ਪਰ ਉੱਥੇ ਰੋਕ ਦਿੱਤਾ ਗਿਆ ਔਰ ਇਸ ਬੀਬੀ ਨਾਲ ਔਰ ਉਹਨਾਂ ਦੀ ਲੜਕੀ ਦੇ ਨਾਲ ਫਿਰ ਕੁੱਟਮਾਰ ਕੀਤੀ ਔਰ ਉੱਥੇ ਉਹਨਾਂ ਦਾ ਫੋਨ ਖੋਹਿਆ ਗਿਆ, ਉਹਨਾਂ ਦੇ ਜਿਹੜੇ ਆ ਲੇਡੀਜ਼ ਦੇ ਕੱਪੜੇ ਪਾੜ ਦਿੱਤੇ ਗਏ। ਜਦੋਂ ਇਹ ਮਾਮਲਾ ਸਾਡੇ ਕੋਲ ਆਇਆ ਔਰ ਅਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸਾਨੂੰ ਐਸਐਚਓ ਸਾਹਿਬ ਔਰ ਡਿਪਟੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਜਿਹੜਾ ਇਹਨਾਂ ਦੇ ਉੱਤੇ ਜੋ ਵੀ ਬਣਦਾ ਅਫੈਂਸ ਜਾਂ ਕਾਰਵਾਈ ਕਰਾਂਗੇ।
ਅੱਛਾ ਜੀ ਧਰਮਿੰਦਰ ਜੀ, ਇਹ ਜਿਹੜੀ ਅ, ਜਿਨ੍ਹਾਂ ਦੇ ਨਾਲ ਜਿਸ ਪਾਰਟੀ ਦੇ ਨਾਲ ਲੜਾਈ ਹੋਈ ਆ, ਉਹ ਇੱਕ ਜਿਹੜੀ ਅ, ਸੱਤਾਧਾਰੀ ਪਾਰਟੀ ਆ, ਉਹਨਾਂ ਦੇ ਨਾਲ ਸੰਬੰਧਿਤ ਲੋਕ ਹੈ ਜੀ?
ਬਿਲਕੁਲ ਜੀ, ਬਿਲਕੁਲ।
ਤੇ ਜਿਹੜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਆ ਹੁਣ ਤੱਕ?
ਦੇਖੋ ਜੀ, ਪੁਲਿਸ ਵੱਲੋਂ ਵਧੀਆ ਯੋਗਦਾਨ ਨਿਭਾਇਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਦੇਖੋ ਅਸੀਂ ਵੀ ਚਾਹੁੰਦੇ ਹਾਂ ਵੀ ਉਹ ਉਸ ਜਗ੍ਹਾ ਦੀ, ਕਿਉਂਕਿ ਪੁਲਿਸ ਦੇ ਡੱਕਣ ਤੇ ਵੀ ਜਿਹੜਾ ਉਹਨਾਂ ਵਿਅਕਤੀਆਂ ਨੇ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਇੱਥੇ ਸਾਨੂੰ ਪਾਰਟੀ ਨੂੰ ਬੁਲਾਇਆ ਹੋਇਆ ਸੀ ਇਸ ਨੂੰ ਤੇ ਅਸੀਂ ਵੀ ਇੱਥੇ ਪਹੁੰਚੇ ਸੀ ਤੇ ਉਧਰੋਂ ਇੱਥੇ ਪਾਰਟੀ ਆ ਕੇ ਟਾਈਮ ਤੇ ਬੈਠੀ ਸੀ ਤੇ ਉਹ ਜਿਹੜੇ ਲੋਕ ਆ ਉਹ ਕਬਜ਼ਾ ਕਰ ਰਹੇ ਸੀ।
ਕਿਉਂਕਿ ਉਹ ਕਬਜ਼ਾ ਤਾਂ ਕਿਸੇ ਦੀ ਸ਼ਹਿ ਤੇ ਹੋ ਸਕਦਾ। ਫਿਰ ਡੀਐਸਪੀ ਸਾਹਿਬ ਦੇ ਧਿਆਨ 'ਚ ਜਦੋਂ ਲਿਆਂਦਾ ਗਿਆ ਤੇ ਫਿਰ ਡੀਐਸਪੀ ਸਾਹਿਬ ਨੇ ਜਿਹੜਾ ਅਫਸਰਾਂ ਨੂੰ ਕਹਿ ਕੇ ਜਿਹੜਾ ਉਹ ਮੌਕੇ ਦਾ ਕਬਜ਼ਾ ਵੀ ਰਕਾਇਆ ਤੇ ਜਿਹੜਾ ਪੁਲਿਸ ਦਾ ਵਧੀਆ ਯੋਗਦਾਨ ਆ।
ਜੀ।
ਔਰ ਹੁਣ ਡੀਐਸਪੀ ਸਾਹਿਬ ਨੂੰ ਮਿਲੇ ਆ, ਐਸਐਚਓ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਉਹੀ ਭਰੋਸਾ ਦਿੱਤਾ ਕਿ ਜੋ ਵੀ ਆਪਾਂ ਵੈਰੀਫਾਈ ਅਕੋਰਡਿੰਗ ਇਹਨਾਂ ਤੇ ਕਾਰਵਾਈ ਬਣਦੀ ਆ, ਕੁੱਟਮਾਰ ਦੀ ਕਾਰਵਾਈ, ਫੋਨ ਖੋਹਣ ਦੀ ਕਾਰਵਾਈ, ਕਿਉਂਕਿ ਇਸ ਪਰਿਵਾਰ ਦੇ ਕੋਲ ਪ੍ਰੂਫ ਆ, ਵੀਡੀਓ ਆ ਉਸ ਘਟਨਾ ਦੀ, ਔਰ ਖੋਹਣ ਦੀਆਂ ਜੋ ਵੀ ਜਦੋਂ ਖੋਹਿਆ ਗਿਆ ਉਸ ਟਾਈਮ ਦੀਆਂ ਆਡੀਓ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਉਸ ਜਗ੍ਹਾ ਦੇ ਮਸਲੇ ਨੂੰ ਹੱਲ ਹੱਲ ਕਰਾਇਆ ਜਾਣਾ ਚਾਹੀਦਾ, ਉੱਥੇ ਗਰੀਬ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਤੇ ਉੱਥੇ ਜਿਹੜੀ ਕੁੱਟਮਾਰ ਕੀਤੀ ਆ ਉਹਨਾਂ ਦੇ ਉੱਤੇ ਜਿਹੜਾ ਜਿਨ੍ਹਾਂ ਨੇ ਵੀ ਕੀਤੀ ਆ ਉਹਨਾਂ ਦੇ ਉੱਤੇ ਉਸ ਪ੍ਰਸ਼ਾਸਨ ਵੱਲੋਂ ਜਲਦ ਐਕਸ਼ਨ ਲਿਆ ਜਾਣਾ ਚਾਹੀਦਾ।
ਅ, ਬਿਲਕੁਲ ਧਰਮਿੰਦਰ ਜੀ, ਹੁਣ ਗੱਲ ਕਰਾਂਗੇ ਜੀ। ਅ, ਅ, ਬੀਬੀ ਜੀ, ਕੀ ਨਾਮ ਹੈ ਜੀ ਤੁਹਾਡਾ?
ਗੁਰਬਖਸ਼ ਕੌਰ।
ਗੁਰਬਖਸ਼ ਕੌਰ ਜੀ, ਦੱਸੋ ਕੀ ਗੱਲ ਹੋਈ ਉਸ ਦਿਨ ਰਾਤ ਨੂੰ? ਅ, ਜਿਹੜੀ ਘਟਨਾ ਹੋਈ ਹੈ ਦਿਨੇ ਹੋਈ ਹੈ?
ਤੇ ਦੋ ਵਾਰੀ ਇਹਨਾਂ ਨੇ ਪਹਿਲੋਂ ਸਾਰਾ ਹਮਲਾ ਕੀਤਾ, ਤੀਸਰੀ ਵਾਰੀ ਜਦੋਂ ਅਸੀਂ ਆਪਦੇ ਲੋਕ ਤੋੜ ਲਾਏ ਸੀਗੇ, ਇਹ ਸਾਡੇ ਲੋਕ ਤੋੜਨ ਆਏ ਤਾਂ ਮੈਂ ਤਾਂ ਮੇਰੀ ਲੜਕੀ ਦੋਏ ਘਰ ਸੀਗੇ, ਮੇਰੇ ਘਰ ਵਾਲਾ ਘਰ ਹੈ ਨਹੀਂ ਸੀਗਾ।
ਹੂੰ ਹੂੰ ਹੂੰ
ਅਸੀਂ ਜਦੋਂ ਗਏ, ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਲੋਕ ਤੁਸੀਂ ਕਿਉਂ ਤੋੜਦੇ ਆ, ਤੇ ਇਹਨਾਂ ਨੇ ਮੈਂ ਮੈਂ ਜਦੋਂ ਉਹਨਾਂ ਨੂੰ ਰੋਕਿਆ, ਮੇਰੀ ਲੜਕੀ ਵੀਡੀਓ ਬਣਾਉਂਦੀ ਸੀਗੀ, ਕਹਿੰਦੀ ਵੀ ਵੀਡੀਓ ਬਣਾ ਕੇ ਆਪਣਾ ਕੋਈ ਮਸਲਾ ਹੱਲ ਕਰਨਗੇ ਸਾਰੇ ਦੇਖ ਕੇ।
ਹੂੰ ਹੂੰ
ਤਾਂ ਇਹਨਾਂ ਨੇ ਲੜਕੀ ਨੂੰ ਤਿੰਨਾਂ ਚੌਂ ਜਾਣਿਆਂ ਨੇ ਮੈਨੂੰ ਫੜ ਲਿਆ, ਤਿੰਨਾਂ ਚੌਂ ਜਾਣਿਆਂ ਨੇ ਲੜਕੀ ਨੂੰ ਫੜ ਕੇ ਉਹਦਾ ਫੋਨ ਵੀ ਖੋਹ ਲਿਆ, ਉਹਦੇ ਕੱਪੜੇ ਪਾੜੇ, ਉਹ ਗਲਤ ਉਹਦੇ ਨਾਲ ਇਸਤੇਮਾਲ ਕਰਦੇ ਸੀ।
ਹੂੰ ਹੂੰ
ਹਾਂਜੀ, ਤੇ ਫਿਰ ਮੈਨੂੰ ਤਿੰਨਾਂ ਚੌਂ ਜਾਣਿਆਂ ਨੇ ਫੜ ਲਿਆ, ਮੈਂ ਛੁਡਾ ਵੀ ਨਹੀਂ ਸੀ ਸਕਦੀ।
ਹੂੰ।
ਹਾਂਜੀ, ਫਿਰ ਇਸ ਕਰਕੇ ਇਹਨਾਂ ਨੇ ਮੇਰੇ ਵੀ ਕੱਪੜੇ ਪਾੜ ਦਿੱਤੇ। ਆਹ ਦੇਖ ਲਓ ਹਜੇ ਵੀ, ਆਹ ਦੇ ਬਟਨ ਤੋੜੇ ਹੋਏ, ਇੱਥੋਂ ਵੀ ਦੇਖ ਲਓ।
ਹਾਂ, ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਤੇ ਇਹਨਾਂ ਨੇ ਇੱਦਾਂ ਕਰਕੇ ਕੁੱਟਮਾਰ ਕਰਕੇ ਫਿਰ ਅਸੀਂ ਦੋਵੇਂ ਜਾਣੀਆਂ, ਫਿਰ ਮੇਰਾ ਜਵਾਈ ਮੈਨੂੰ ਲੈ ਸਕੂਟਰੀ 'ਤੇ ਬਿਠਾ ਕੇ ਅਸੀਂ ਉਹਨੂੰ ਫੋਨ ਕੀਤਾ, ਫਿਰ ਸਾਨੂੰ ਉਹਨੂੰ ਹੋਸਪਿਟਲ ਦਾਖਲ ਕੀਤਾ। ਲੜਕਾ ਮੇਰਾ ਡਿਪਰੈਸ਼ਨ ਵਿੱਚ ਆ, ਸਾ ਕੋਈ ਸਾਨੂੰ ਲੈ ਕੇ ਆਉਣ ਜਾਣ ਵਾਲਾ ਨਹੀਂ।
ਹੂੰ। ਜਿਹੜਾ ਤੁਸੀਂ ਅ, ਪੈਸੇ ਲਏ ਸੀਗੇ, ਅ, ਪੈਸੇ ਤੁਸੀਂ ਕੀ- ਅ, ਜਿਹੜਾ ਸਟਾਮ ਸੀਗਾ ਉਹਦੇ ਉੱਤੇ ਤੁਸੀਂ ਪਹਿਲਾਂ ਕੁਝ ਲਿਖ ਕੇ ਦਿੱਤਾ ਜਾਂ ਕੋਰੇ ਕਾਗਜ਼ ਤੇ ਕੀਤਾ?
ਹਾਂਜੀ, ਹਾਂਜੀ, ਨਹੀਂ, ਕੋਰੇ ਕਾਗਜ਼ ਸੀ। ਮੇਰੀ ਲੜਕੀ ਦਾ ਜਿੱਦਣ ਮੇਲ ਹੁੰਦਾ ਆ ਪਿਆ ਬਰਾਤ ਨੂੰ ਇੱਕ ਦਿਨ ਪਹਿਲੋਂ, ਉਦਣ ਇਹਨਾਂ ਨੇ ਕਹਿ- ਕਹਿੰਦੇ ਮੇਲ ਵਾਲੇ ਦਿਨ ਸਟਾਮ ਸਰਦਾਰ ਨੂੰ ਕਹਿੰਦੇ ਸਟਾਮ ਲੈ ਦੇ ਸਾਨੂੰ, ਤੂੰ ਚੱਲ ਕੇ ਭਾਜੀ ਘਰ ਦਾ ਕੰਮ ਸਾਂਭ।
ਅੱਛਾ ਜੀ। ਹੂੰ ਹੂੰ ਹੂੰ
ਉਹਨੂੰ ਵੀ ਭੇਜ ਦਿੱਤਾ। ਮੁੜ ਕੇ ਉਦੋਂ ਘੰਟੇ ਕੁ ਬਾਅਦ ਹੀ ਫੇਰ ਖਾਲੀ ਪੇਪਰ ਸਾਡੇ ਕੋਲ ਲੈ ਕੇ ਆ ਗਏ।
ਹੂੰ
ਭਾਬੀ ਆਖੇ ਤੂੰ ਵੀ ਇੱਥੇ ਸਟਾਮ ਕਰਦੇ ਸਾਈਨ, ਗੋਪੀ ਵੀ ਸਾਈਨ ਕਰ ਦੇਵੇ, ਪਹਿਲਾਂ ਆਪਾਂ ਵਿਆਹ ਭੁਗਤਾ ਲਈਏ, ਬਾਅਦ ਚ ਲਿਖਾ ਹੁੰਦਾ ਫਿਰੂਗਾ।
ਹੂੰ। ਅੱਛਾ ਜੀ।
ਇਹਨੇ ਮੁੰਡੇ ਨੇ ਸਾਡਾ ਆਪ ਹੀ ਇਹਨੇ ਵਿਆਹ ਭੁਗਤਾਇਆ।
ਹੂੰ
ਪੰਜਾਹ ਹਜ਼ਾਰ ਸਾਨੂੰ ਰੁਪਈਆ ਕਹਿੰਦਾ ਆਹ ਤੁਸੀਂ ਕੱਪੜੇ ਲੀੜੇ ਲੈ ਲਓ ਭਾਬੀ, ਤੇ ਲੱਖ ਰੁਪਈਆ ਸਾਡੇ ਕੋਲ ਹੋਰ ਜਿਹੜੇ ਹਲਵਾਈ ਸੀ ਪੈਸੇ ਜ਼ਿਆਦਾ ਮੰਗਦੇ ਸੀ ਸਾਨੂੰ, ਕਹਿੰਦੇ ਪੰਜ ਛੇ ਹਜ਼ਾਰ ਰੁਪਈਏ ਦੇ ਵਿੱਚ ਤੁਹਾਡਾ ਸਾਰਾ ਵਿਆਹ ਭੁਗਤੂਗਾ।
ਹੂੰ।
ਤੇ ਅਸੀਂ ਦੋ ਤਿੰਨਾਂ ਨੂੰ ਹੋਰ ਵੀ ਪੁੱਛਿਆ, ਪੁੱਛ ਕੇ ਸਾਰਾ ਕੁਛ ਫਿਰ ਅਸੀਂ ਇਹ ਕਹਿੰਦਾ ਭਾਬੀ ਮੈਂ ਹੀ ਤੁਹਾਡਾ ਵਿਆਹ ਭੁਗਤਾ ਦੂੰਗਾ, ਕਹਿੰਦਾ ਕੋਈ ਨਹੀਂ, ਮੈਂ ਲੱਖ ਰੁਪਈਏ ਦੇ ਵਿੱਚ ਕਹਿੰਦਾ ਭਾਬੀ ਜੋ ਮਰਜ਼ੀ ਕਹਿੰਦਾ ਖਾਇਓ ਪੀਓ, ਕਹਿੰਦਾ ਟੈਨਸ਼ਨ ਨਾ ਲੈ, ਕਹਿੰਦਾ ਆਪਣੀ ਘਰ ਦੀ ਗੱਲ ਆ।
ਹੂੰ। ਜਿਹੜੇ ਤੁਸੀਂ ਪੈਸੇ ਉਹਨਾਂ ਕੋਲ ਲਏ ਸੀ, ਉਹ ਪੈਸੇ ਤੁਸੀਂ ਵਾਪਸ ਕਰ ਦਿੱਤੇ ਜਾਂ ਨਹੀਂ?
ਹਾਂਜੀ, ਅਸੀਂ ਕਰ ਦਿੱਤੇ ਸਾਰੇ।
ਤੇ ਉਹ ਕਿਸੇ ਦੀ ਹਾਜ਼ਰੀ ਦੇ ਵਿੱਚ ਪੈਸੇ ਵਾਪਸ ਕੀਤੇ?
ਨਹੀਂ, ਰਾਜੂ ਨੇ ਇਕੱਲੇ ਨੇ ਮੈਨੂੰ ਦਿੱਤੇ ਸਾਰੇ, ਇਕੱਲੇ ਨੂੰ ਮੈਂ ਫੜਾਏ।
ਅੱਛਾ ਜੀ।
ਹਾਂਜੀ, ਉਹ ਕਹਿੰਦਾ ਭਾਬੀ ਜਿੱਦਾਂ ਅੰਦਰ ਵੜ ਕੇ ਕਹਿੰਦਾ ਪੈਸੇ ਮੇਰੇ ਕੋਲ ਤੂੰ ਲੈ ਕੇ ਚੱਲੀ ਆ, ਇੱਦਾਂ ਹੀ ਫੜਾ ਦੇ। ਅਸੀਂ ਸਰ ਪਹਿਲੋਂ ਇੱਕ ਲੱਖ ਤੇ ਪਝੱਤਰ ਹਜ਼ਾਰ ਤਾਂ ਅਸੀਂ ਪਹਿਲੋਂ ਮੋੜਤਾ ਝੋਨਾ ਵੱਢ ਕੇ।
ਹੂੰ।
ਉਸ ਤੋਂ ਬਾਅਦ ਜਿਹੜਾ ਅਸੀਂ ਇਹਦੇ ਕੋਲ ਡੇਢ ਲੱਖ ਲਿਆ, ਉਹ ਅਸੀਂ ਸਰ ਜ਼ਮੀਨ ਆਪਦੀ ਵੇਚੀ, ਥੋੜ੍ਹੀ ਸਾਨੂੰ ਜ਼ਰੂਰਤ ਸੀਗੀ। ਅਸੀਂ ਕਿਹਾ ਚਲੋ ਅਸੀਂ ਹੋਰ ਵੀ ਦੇਣੇ ਆ ਤਾਂ ਇਹਦੇ ਵੀ ਅਸੀਂ ਨਿਬੇੜ ਕੇ ਤਾਂ ਆਪਦਾ ਅਸੀਂ ਜਿਹੜਾ ਆ ਵੀ ਸੁਰਖਰੂ ਹੋਈਏ।
ਪਰ ਜਿਹੜਾ ਜਿਹੜਾ ਤੁਸੀਂ ਅਸਟਾਮ ਦਿੱਤਾ ਸੀ, ਉਹ ਕਿਹਦੀ ਹਾਜ਼ਰੀ ਵਿੱਚ ਦਿੱਤਾ ਸੀ? ਉਹ ਵੀ ਅੰਦਰ ਵੜ ਕੇ ਦਿੱਤਾ ਸੀ?
ਹਾਂਜੀ, ਉਹ ਵੀ ਬਸ ਇਹ ਇਹਨੇ ਬਾਅਦ 'ਚ ਸਾਨੂੰ ਨਹੀਂ ਪਤਾ ਕਿੱਦਾਂ ਸਾਈਨ ਸੂਨ ਕਰਾਏ ਆ।
ਹੂੰ।
ਸਾਨੂੰ ਤਾਂ ਪਤਾ ਹੀ ਸਰ ਬਾਅਦ 'ਚ ਲੱਗਾ, ਜਦੋਂ ਸਾਨੂੰ ਕਹਿੰਦਾ ਮੈਂ ਤਾਂ ਥਾਂ ਕਹਿੰਦਾ ਤੁਹਾਡੇ ਕੋਲ ਮੁੱਲ ਲਿਆ ਹੋਇਆ। ਅਸੀਂ ਕਿਹਾ ਅਸੀਂ ਤਾਂ ਕੋਈ ਥਾਂ
ਅੱਛਾ ਜੀ।
ਕੁਝ ਗਵਾਹਾਂ ਦੇ ਸਾਈਨ ਕਰਾ।
ਵੇਚਿਆ ਨਹੀਂ ਤੈਨੂੰ। ਹਾਂਜੀ।
ਤੇ ਅ, ਕੋਈ ਗਵਾਹ ਸੀ ਮੌਕੇ ਤੇ ਜਿਹਦੇ ਉੱਤੇ ਸਾਈਨ ਹੋਏ ਆ ਤੁਹਾਡੇ ਕੋਲ?
ਨਹੀਂ, ਸਾਡੇ ਕੋਲ ਸਾਨੂੰ ਨਹੀਂ ਪਤਾ ਕਦੋਂ ਕਰਾਏ ਆ।
ਅੱਛਾ ਜੀ।
ਤੇ ਇੱਕ ਮੁੰਡਾ ਸੀਗਾ ਸਾਡਾ ਗਵਾਂਢੀ ਜਿਹੜਾ ਸੀਗਾ, ਹਾਂਜੀ, ਤੇ ਉਹ ਉਹਨੇ ਕੀਤੇ ਸੀਗੇ ਸਾਈਨ।
ਹੂੰ।
ਉਹ ਕਹਿੰਦਾ ਸਾਨੂੰ ਕੀ ਪਤਾ, ਸਾਨੂੰ ਕਹਿੰਦਾ ਵੀ ਵਿਆਜੂ ਪੈਸੇ ਦੇਣੇ ਆ ਇਹਨਾਂ ਨੂੰ।
ਹੂੰ।
ਅਸੀਂ ਕਿਹਾ ਚਲੋ ਵਿਆਜੂ ਦੇਣੇ ਆ, ਤਾਂ ਕਹਿੰਦਾ ਅਸੀਂ ਸਾਈਨ ਕਰ ਦਿੱਤੇ।
ਠੀਕ ਆ ਜੀ।
ਹਾਂਜੀ
ਅ, ਜਥੇਬੰਦੀ ਅ, ਦੇ ਨਾਲ ਤੁਸੀਂ, ਵਾਲਮੀਕੀ ਐਕਸ਼ਨ ਫੋਰਸ ਨਾਲ ਤੁਸੀਂ ਜੁੜੇ ਹੋ, ਅ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਅਸੀਂ ਮੰਗ ਇਹ ਕਰਦੇ ਹਾਂ ਜੀ, ਜਿਹੜਾ ਸਾਡੇ ਨਾਲ ਲੜਾਈ ਝਗੜਾ ਜਿਹੜਾ ਹੋਇਆ, ਚਲੋ ਥਾਂ ਤੇ ਚਲੋ ਜਿਹੜਾ ਹੈ, ਜਿਹੜਾ ਸਾਡੇ ਨਾਲ ਮੇਰੀ ਲੜਕੀ ਦੇ ਨਾਲ ਇੰਨਾ ਕੁਛ ਕੀਤਾ, ਕੱਪੜੇ ਪਾੜੇ ਉਹਦੇ, ਅਜੇ ਟੀ-ਸ਼ਰਟ ਵੀ ਦੇਖ ਲਓ ਇੱਦਾਂ ਕੀਤੀ ਪਈ ਆ, ਫਿਰ ਬਾਕੀ ਮੇਰੇ ਕੱਪੜੇ ਪਾੜੇ, ਤੇ ਵੀ ਸਾਡੀ ਕੋਈ ਗਰੀਬਾਂ ਦੀ ਇੱਜ਼ਤ ਦਾ ਕੋਈ ਸਵਾਲ ਨਹੀਂ।
ਹੂੰ। ਹੂੰ।
ਜੇ ਵਿਆਜੂ ਪੈਸੇ ਦਿੰਦਾ, ਸਾਡੀ ਵੀ ਗਰੀਬਾਂ ਦੀ ਕੋਈ ਇੱਜ਼ਤ ਆ ਨਾ।
ਹੂੰ।
ਹਾਂਜੀ, ਤੇ ਵੀ ਅਸੀਂ ਤਾਂ ਇਹ ਕਹਿੰਦੇ ਆ ਵੀ ਬਸ ਇਹਨਾਂ ਤੇ ਜੇ ਨਹੀਂ ਕਿਸੇ ਅ, ਤਰ੍ਹਾਂ ਸੂਤ ਆਉਂਦੇ, ਇਹਨਾਂ ਤੇ ਪਰਚਾ ਕੱਟੋ ਬਸ।
ਠੀਕ ਹੈ ਜੀ।
ਹਾਂਜੀ।
ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਜਿਹੜੇ ਦਲਿਤ ਸਮਾਜ ਦੇ ਲੋਕ ਆ ਉਹਨਾਂ ਦੇ ਨਾਲ ਹੁੰਦੀਆਂ ਰਹਿੰਦੀਆਂ, ਪਰ ਅ, ਕੁਝ ਲੋਕ ਐਸੇ ਆ ਜਿਹੜੇ ਅੰਦਰੋਂ ਅੰਦਰੀ ਇਹਨਾਂ ਨੂੰ ਦਬਾ ਲੈਂਦੇ ਆ, ਜਾਂ ਜਿਹੜੀਆਂ ਸੱਤਾਧਾਰੀ ਪਾਰਟੀਆਂ ਜਾਂ ਅ, ਜਿਹੜੇ ਅ, ਰਸੂਖਦਾਰ ਲੋਕ ਆ, ਇਹਨਾਂ ਚੀਜ਼ਾਂ ਨੂੰ ਦਬਾ ਦਿੰਦੇ ਆ। ਪਰ ਵਾਲਮੀਕ ਐਕਸ਼ਨ ਫੋਰਸ ਅ, ਪੰਜਾਬ ਦੇ ਸੂ- ਅ, ਜਿਹੜੇ ਸੂਬਾ ਪ੍ਰਧਾਨ ਨੇ ਧਰਮਿੰਦਰ ਨੰਗਲ, ਉਹ ਹਮੇਸ਼ਾ ਹੀ ਇਹਨਾਂ ਲੋਕਾਂ ਦੇ ਨਾਲ ਖੜਦੇ ਆ ਔਰ ਦੇਖਾਂਗੇ ਕਿ ਇਹ ਜਿਹੜੀ ਪੰਜਾਬ ਪੁਲਿਸ ਆ ਸੱਤਾਧਾਰੀ ਪਾਰਟੀ ਦੇ ਦਬਾਅ ਵਿੱਚ ਆਉਂਦੀ ਆ ਜਾਂ ਫਿਰ ਇਹਨਾਂ ਗਰੀਬਾਂ ਦੀ ਬਾਂਹ ਫੜਦੀ ਆ। ਕੈਮਰਾ ਪਰਸਨ ਪਰਮ ਮੱਟੂ ਦੇ ਨਾਲ ਸੁਖਵਿੰਦਰ ਸੋਹਲ, ਸ਼ਾਹਕੋਟ।